ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਰੈਸਟੋਰੈਂਟ ਟਾਈਪ ਕੌਫੀ। ਉਹਦੇ ਲਈ, ਬਣਾਉਣ ਲਈ ਸਾਨੂੰ ਚਾਹੀਦੀ ਆ ਕੌਫੀ ਪਾਊਡਰ, ਚੀਨੀ ਤੇ ਦੁੱਧ। ਸਭ ਤੋਂ ਪਹਿਲਾਂ ਅਸੀਂ ਦੁੱਧ ਨੂੰ ਗਰਮ ਕਰਾਂਗੇ। ਉਹਦੇ 'ਚ ਥੋੜ੍ਹੀ ਖੰਡ ਪਾਵਾਂਗੇ, ਕਿਉਂਕਿ ਚੀਨੀ ਅਸੀਂ ਜਿਹੜੀ ਹੈ ਕੌਫੀ ਨੂੰ ਬਲੈਂਡ ਕਰਨ ਵਾਸਤੇ ਪਾਉਣੀ ਹੈ ਕੌਫੀ ਦੇ ਵਿੱਚ, ਇਸ ਕਰਕੇ ਇਹਦੇ ਵਿੱਚ ਬਿਲਕੁਲ ਥੋੜ੍ਹੀ ਜਿਹੀ ਖੰਡ ਪਾਵਾਂਗੇ, ਇੰਨੀ ਕੁ। ਦੁੱਧ ਤੁਸੀਂ ਦੇਖ ਸਕਦੇ ਹੋ ਕਿ 2 ਤੋਂ 2.5 ਕੱਪ ਦੁੱਧ ਦੇ ਹੋਣਗੇ। ਉਸ ਤੋਂ ਬਾਅਦ ਅਸੀਂ ਇਹ ਕੌਫੀ ਪਾਊਡਰ ਦੇ ਵਿੱਚ ਇੱਕ ਚਮਚ ਪੂਰਾ ਭਰ ਕੇ ਚੀਨੀ ਦਾ ਪਾਵਾਂਗੇ। ਤੁਸੀਂ ਆਪਣੇ ਟੇਸਟ ਅਨੁਸਾਰ ਜੇ ਚੀਨੀ ਥੋੜ੍ਹੀ ਵੱਧ ਖਾਂਦੇ ਹੋ, ਵੱਧ ਵੀ ਪਾ ਸਕਦੇ ਹੋ। ਅਸੀਂ ਬਿਲਕੁਲ ਮੀਡੀਅਮ ਜਿਹੀ ਪਾਵਾਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਇੱਕ ਚਮਚ ਪਾਵਾਂਗੇ ਪਾਣੀ ਦਾ। ਬਿਨਾਂ ਮਸ਼ੀਨ ਦੇ ਕੌਫੀ ਬਣਾਵਾਂਗੇ ਔਰ ਬਹੁਤ ਹੀ ਟੇਸਟ। ਬਸ ਇੱਦਾਂ ਥੋੜ੍ਹੇ ਜਿਹੇ ਡਰੋਪ ਪਾਣੀ ਪਾਵਾਂਗੇ ਤੇ ਇਹਨੂੰ ਬਸ ਅਸੀਂ ਘੁਮਾ ਘੁਮਾ ਕੇ ਨਾ ਤੇ ਮੈਲਟ ਕਰਾਂਗੇ। ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਦੇ ਹਾਂ, ਕਿਉਂਕਿ ਪਾਣੀ ਬਿਲਕੁਲ ਘੱਟ ਸੀਗਾ। ਤੁਸੀਂ ਵੇਖਿਓ ਕਿ ਮਸ਼ੀਨ ਨਾਲ ਜਿਹੜੀ ਮੈਲਟ ਹੋਈ ਹੁੰਦੀ ਨਾ, ਉਸ ਤੋਂ ਵੀ ਜ਼ਿਆਦਾ ਵਧੀਆ ਬਣੇਗੀ ਕੌਫੀ। ਤੁਸੀਂ ਖੁਦ ਟਰਾਈ ਕਰਕੇ ਘਰ ਬਣਾ ਕੇ ਵੇਖਿਓ ਇਸ ਤਰ੍ਹਾਂ ਦੀ ਕੌਫੀ। ਤੁਸੀਂ ਸੋਚੋਗੇ ਕਿ ਅਸੀਂ ਰੈਸਟੋਰੈਂਟ। ਘੁਮਾਉਣ ਤੇ ਥੋੜ੍ਹਾ ਟਾਈਮ ਜ਼ਰੂਰ ਇਹ ਲਏਗੀ, ਕਿਉਂਕਿ ਫਿਰ ਵੀ ਹੱਥ ਨਾਲ ਕਰ ਰਹੇ ਹਾਂ ਨਾ। ਉੱਧਰ ਸਾਡਾ ਦੁੱਧ ਜਿਹੜਾ ਉਹ ਗਰਮ ਹੋ ਰਿਹਾ। ਤਦ ਤੱਕ ਅਸੀਂ ਇਹਨੂੰ ਜਿਹੜਾ ਵਾ ਮੈਲਟ ਕਰਾਂਗੇ, ਜਦ ਤੱਕ ਕਿ ਬਿਲਕੁਲ ਇੱਕ ਕਰੀਮ ਫਾਰਮ ਵਿੱਚ ਨਹੀਂ ਆਉਂਦੀ, ਇਹਦਾ ਟੈਕਸਚਰ ਬਿਲਕੁਲ ਕਰੀਮੀ ਹੋਏਗਾ।
ਇਹ ਗਾੜ੍ਹਾ ਹੁੰਦਾ ਜਾਣ ਡਿਆ ਵਾ ਔਰ ਕਰੀਮੀ ਟੈਕਸਚਰ ਜਿਹੜਾ ਵਾ ਉਹ ਬਣਦਾ ਜਾ ਰਿਹਾ ਵਾ। ਆਹ ਦੇਖੋ, ਜਦੋਂ ਗਰਮ ਦੁੱਧ ਦੇ ਵਿੱਚ ਜੇ ਥੋੜ੍ਹੇ ਬਹੁਤੇ ਦਾਣੇ ਰਹਿ ਵੀ ਜਾਣਗੇ ਚੀਨੀ ਦੇ, ਕੋਈ ਗੱਲ ਨਹੀਂ, ਕਿਉਂਕਿ ਗਰਮ ਦੁੱਧ 'ਚ ਪਾਵਾਂਗੇ ਨਾ, ਚੀਨੀ ਜਿਹੜੀ ਆਪੇ ਘੁਲ ਜਾਏਗੀ। ਬਸ ਇੱਕ ਟੈਕਸਚਰ ਕਰੀਮੀ ਹੋਣਾ ਚਾਹੀਦਾ। ਦੁੱਧ ਵੀ ਗਰਮ ਹੋ ਗਿਆ ਵਾ, ਬਿਲਕੁਲ ਇਹ ਕਰੀਮੀ ਟੈਕਸਚਰ ਬਣ ਚੁੱਕਾ ਵਾ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ। ਜਿੰਨਾ ਗਰਮ ਸਾਨੂੰ ਚਾਹੀਦਾ ਸੀ ਦੁੱਧ, ਓਨਾ ਗਰਮ ਹੋ ਚੁੱਕਿਆ ਵਾ। ਇਹਦੇ ਲਈ ਅਸੀਂ ਲਵਾਂਗੇ ਦੋ ਮੱਗ, ਕਿਉਂਕਿ ਫਿਰ ਅਸੀਂ ਦੂਸਰੇ ਮੱਗ ਇਸ ਵਾਲੇ ਐਵੇਂ ਮੱਗ ਨਾਲ ਇਹਨੂੰ ਉੱਪਰੋਂ ਸੁੱਟਾਂਗੇ। ਦੇਖੋ ਕਿੰਨੀ ਝੱਗ ਆ ਚੁੱਕੀ ਹੈ। ਇਹਦੇ ਉੱਪਰੋਂ ਦੀ ਅਸੀਂ ਥੋੜ੍ਹਾ ਹੋਰ ਕੌਫੀ ਐਡ ਕਰਾਂਗੇ। ਆਹ ਦੇਖੋ, ਸਾਡੀ ਕੌਫੀ ਜਿਹੜੀ ਬਿਲਕੁਲ ਰੈਡੀ ਆ। ਅਸੀਂ ਇਹਦੇ ਵਿੱਚ ਹੋਰ ਵੀ ਦੁੱਧ ਪਾ ਕੇ ਮੱਗ ਨੂੰ ਪੂਰਾ ਉੱਪਰੋਂ ਤੱਕ ਭਰ ਕੇ ਵਿਖਾ ਦਿੰਦੇ ਹਾਂ, ਇਹਦੇ ਵਿੱਚ ਕਿੰਨੀ ਝੱਗ ਬਣ ਗਈ ਆ। ਬਿਲਕੁਲ ਰੈਸਟੋਰੈਂਟ ਟਾਈਪ ਕੌਫੀ ਬਣ ਗਈ ਹੈ ਸਾਡੀ ਔਰ ਤਿਆਰ ਹੋ ਗਈ ਆ। ਬਿਨਾਂ ਕਿਸੇ ਮਸ਼ੀਨ ਦੀ ਹੈਲਪ ਨਾਲ ਤੁਸੀਂ ਵੇਖਿਆ, ਹੱਥ ਨਾਲ ਹੀ ਬਣਾਈ ਹੋਈ ਹੈ। ਅਸੀਂ ਘਰ ਵਿੱਚ ਬਣਾ ਕੇ ਤੇ ਪੀ ਸਕਦੇ ਹਾਂ, ਕਿਸੇ ਗੈਸਟ ਨੂੰ ਵੀ ਸਰਵ ਕਰ ਸਕਦੇ ਹਾਂ ਔਰ ਬਹੁਤ ਹੀ ਟੇਸਟੀ ਬਣਦੀ ਆ। ਤੁਸੀਂ ਜ਼ਰੂਰ ਟਰਾਈ ਕਰਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇਗੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਬਣਦੀ ਆ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।